ਯਾਰ, ਇੱਕ ਗੱਲ ਇਹ ਵੀ ਆ ਵੀ ਜਿਹੜੇ ਆਹ ਅੰਕੜੇ ਉਂਕੜੇ ਜੇ ਹੁੰਦੇ ਆ ਵੀ ਇੰਨੇ ਪਰਸੈਂਟ, ਇੰਨੇ ਪਰਸੈਂਟ, ਇਹ ਸਹੀ ਨਹੀਂ ਹੁੰਦੇ, ਇਹ 'ਚ ਵੀ ਹੇਰ ਫੇਰ ਆ ਗੱਲ 'ਚ।
अरे, कहना क्या चाहते हो?
ਤੁਸੀਂ ਲਾ ਲਓ ਹਿਸਾਬ ਵੀ 80-85% ਲੇਡੀਜ਼ ਸਿਰ ਦੇ ਵਾਲਾਂ ਦੀ ਸਮੱਸਿਆ ਤੋਂ ਲੈ ਕੇ ਪੂਰੀਆਂ ਤੰਗ ਨੇ। ਆਖੇ ਸਾਡੇ ਤਾਂ ਵਾਲ ਹੀ ਨਹੀਂ ਰਹਿੰਦੇ, ਸਾਡੇ ਤਾਂ ਵਾਲ ਹੀ ਝੜਦੇ ਆ, ਸਾਡਾ ਤਾਂ ਬਾਹਲਾ ਬੁਰਾ ਹਾਲ ਆ। ਹੁਣ ਮੈਨੂੰ ਐਂ ਦੱਸੋ, ਜੇ 80-85% ਲੇਡੀਜ਼ ਨੂੰ ਸਿਰ ਦੇ ਵਾਲਾਂ ਦੀ ਤਕਲੀਫ ਆ, ਤੁਸੀਂ ਅੱਜ ਤਾਈਂ ਕੋਈ ਸਿਰ ਤੋਂ ਗੰਜੀ ਜਨਾਨੀ ਦੇਖੀ ਆ ਵੀ ਜਿਹਦੇ ਵਾਲ ਹੀ ਉੱਡ ਗਏ ਹੋਣ? ਨਾਲੇ ਇਹ ਸਮੱਸਿਆ ਕੋਈ ਅੱਜ ਦੀ ਥੋੜਾ। ਜੇ ਇਹ ਇੰਨੀ ਗੰਭੀਰ ਸਮੱਸਿਆ ਹੋਵੇ, ਫਿਰ ਹੁਣ ਨੂੰ ਤਾਂ ਬਈ ਹੋ ਜਾਂਦਾ ਕੰਮ ਜਾ। ਸੋ ਮੇਰੇ ਹਿਸਾਬ ਨਾਲ ਤਾਂ ਇਹ ਬਸ ਵਾਲਾਂ ਦੀ ਕੇਅਰ ਕਰਨ ਦਾ ਇੱਕ ਤਰੀਕਾ ਵੀ ਇੰਨੇ ਨਾਲ ਸਾਡੇ ਕੇਅਰ ਜੀ ਹੋਈ ਰਹੂਗੀ। ਐਂ ਕਹਿ ਦੋ ਵੀ ਮੇਰੇ ਤਾਂ ਵਾਲ ਹੀ ਬਾਹਲੇ ਲਹਿੰਦੇ ਆ, ਇੰਨੇ ਬਹਾਨੇ ਨਾਲ ਪਾਰਲਰ ਤੇ ਗੇੜਾ ਵੱਜ ਜਿਆ ਕਰੂਗਾ। ਹੋਰ ਮੈਨੂੰ ਲੱਗਦਾ ਨਹੀਂ ਕੋਈ ਬਾਹਲੀ ਵੱਡੀ ਸਮੱਸਿਆ ਇਹ।